ਸਰ, ਮੇਰਾ ਨਾਮ ਸੰਦੀਪ ਸਿੰਘ ਆ, SST English ਅਧਿਆਪਕ ਹੈ ਜੀ ਮੈਂ। ਸਰ, ਮੇਨ ਜਿਹੜਾ ਇਸ਼ੂ ਹੈ, ਇਹਦੇ ਵਿੱਚ ਅਸੀਂ 2019 ਦੇ ਵਿੱਚ ਜਿਹੜਾ ਕੇਸ ਲਾਇਆ ਸੀਗਾ ਮੈਨੇਜਮੈਂਟ ਦੇ ਭ੍ਰਿਸ਼ਟਾਚਾਰ ਦੇ ਖਿਲਾਫ, ਜਿਹਦਾ ਮੈਂ ਮੇਨ ਪਟੀਸ਼ਨਰ ਸੀ। ਇਸ ਕਰਕੇ ਜਿਹੜਾ ਮੈਨੇਜਮੈਂਟ ਆ, ਉਹ ਸ਼ੁਰੂ ਤੋਂ 2023 ਤੋਂ ਜਿਹੜਾ ਸਾਨੂੰ ਟੌਰਚਰ ਕਰਦੀ ਆ ਰਹੀ ਆ, ਜਿਹਦੇ ਸਬੰਧ ਦੇ ਵਿੱਚ ਉਹਨਾਂ ਨੇ 21 ਜਨਵਰੀ ਨੂੰ ਜਿਹੜਾ ਮੈਨੂੰ ਅਤੇ ਸਾਡੇ ਇੱਕ ਹੋਰ ਅਧਿਆਪਕ ਨੇ ਰਮਨਦੀਪ ਕੌਰ ਤੇ ਨਵਨੀਤ ਸ਼ਰਮਾ, ਉਹਨਾਂ ਨੂੰ ਜਿਹੜਾ ਟਰਮੀਨੇਟ ਕਰ ਦਿੱਤਾ ਗਿਆ ਸੀ।
ਅੱਛਾ, ਉਸ ਤੋਂ ਬਾਅਦ ਕੀ ਹੋਇਆ? ਤੁਸੀਂ ਫਿਰ ਉਹਦੇ ਲਈ ਕੀ ਅਪੀਲ ਕੀਤੀ, ਕਿਸ ਤਰ੍ਹਾਂ ਦੀ ਕਾਰਵਾਈ?
ਸਰ, ਇਸ ਤੋਂ
ਟਰਮੀਨੇਟ ਕਿਉਂ ਕੀਤਾ ਸੀ ਇਹ ਵੀ?
ਕਿਉਂ ਟਰਮੀਨੇਟ ਕੀਤਾ? ਤੁਹਾਨੂੰ ਕਿਉਂ ਟਰਮੀਨੇਟ ਕੀਤਾ ਗਿਆ?
ਠੀਕ ਹੈ ਜੀ,
ਕਿਉਂ ਦੁਬਾਰੇ ਤੁਹਾਨੂੰ ਕਿਉਂ ਨਹੀਂ ਲੈਣਾ ਚਾਹੁੰਦੇ ਉਹ?
ਸਰ, ਜਿਹੜਾ ਟਰਮੀਨੇਟ ਕਰਨ ਦਾ ਉਹਨਾਂ ਦਾ ਸੀਗਾ ਧੋਈਆ, ਉਹ ਉਹਨਾਂ ਨੇ ਇਸ ਲਈ ਕੀਤਾ ਕਿਉਂਕਿ ਮੈਨੇਜਮੈਂਟ ਦੇ ਭ੍ਰਿਸ਼ਟਾਚਾਰ ਦੇ ਖਿਲਾਫ ਮੈਂ ਆਵਾਜ਼ ਉਠਾਈ ਸੀ ਤੇ ਜਿਹੜਾ ਮੈਨੇਜਮੈਂਟ ਨੇ ਇਹ ਜਾਣਦੇ ਹੋਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਆ ਉਹ ਸਾਨੂੰ ਜੇਲ੍ਹਾਂ ਦੇਖਣੀਆਂ ਪੈ ਸਕਦੀਆਂ ਤੇ ਜਿਹੜੇ ਟੀਚਰ ਨੇ ਉਹ ਇਕੱਠੇ ਹੋ ਰਹੇ ਨੇ, ਇਸ ਲਈ ਉਹਨਾਂ ਨੇ ਇੱਕ ਤਰ੍ਹਾਂ ਸਬਕ ਸਿਖਾਉਣ ਦੇ ਲਈ, ਤਾਂ ਕਿ ਦੂਜੇ ਟੀਚਰ ਆ ਜਿਹੜੇ ਉਹ ਜਿਹੜੀ ਆਵਾਜ਼ ਆ ਉਹ ਉਠਾ ਨਾ ਸਕਣ ਭ੍ਰਿਸ਼ਟਾਚਾਰ ਦੇ ਖਿਲਾਫ, ਤਾਂ ਉਹਨਾਂ ਨੇ ਇਸ ਦੂਜੇ ਟੀਚਰਾਂ ਨੂੰ ਡਰਾਉਣ ਦੇ ਲਈ ਜਾਂ ਉਹਨਾਂ ਲਈ ਇੱਕ ਉਦਾਹਰਨ ਸੈੱਟ ਕਰਨ ਦੇ ਲਈ, ਜੇ ਕੋਈ ਭ੍ਰਿਸ਼ਟਾਚਾਰ ਦੇ ਖਿਲਾਫ ਬੋਲੂਗਾ ਤਾਂ ਅਸੀਂ ਇਸ ਤਰ੍ਹਾਂ ਉਹਨਾਂ ਨੂੰ ਕਾਨੂੰਨਾਂ ਨੂੰ ਸਿੱਕੇ ਟੰਗ ਕੇ ਅਸੀਂ ਟਰਮੀਨੇਟ ਕਰ ਦਾਂਗੇ।
ਕਿੰਨੇ ਟਾਈਮ ਤੋਂ ਜੌਬ ਕਰ ਰਹੇ ਸੀ ਤੁਸੀਂ ਇਸ ਸਕੂਲ 'ਚ?
ਸਰ, ਮੈਂ 2020 ਤੋਂ ਜਿਹੜਾ ਇਸ ਸਕੂਲ ਦੇ ਵਿੱਚ ਟੀਚਿੰਗ ਕਰ ਰਿਹਾ ਜੀ।
ਤੁਹਾਡੇ ਨਾਲ ਦੇ ਵੀ ਉਸੇ ਬੈਚ ਦੇ ਆ ਤੁਹਾਡੇ?
ਜੀ ਸਰ, ਮਤਲਬ ਇਸ ਤੋਂ ਪਹਿਲਾਂ ਕੋਈ ਜਿਹੜੇ ਅਧਿਆਪਕ ਨੇ ਸਾਡੇ, ਉਹ 2012 ਦਾ ਭਰਤੀ ਹੋਇਆ, ਕਿਸੇ ਨੂੰ 10 ਸਾਲ ਹੋ ਚੁੱਕੇ ਨੇ ਤੇ ਕਿਸੇ ਨੂੰ 12 ਸਾਲ ਹੋ ਚੁੱਕੇ ਨੇ, ਕਿਸੇ ਨੂੰ 6 ਸਾਲ ਹੋ ਗਏ ਨੇ। ਤਕਰੀਬਨ 5 ਸਾਲ ਤੋਂ ਉੱਪਰ ਦਾ ਜਿਹੜਾ ਸਾਰੇ ਟੀਚਰਾਂ ਦਾ ਜਿਹੜਾ ਐਕਸਪੀਰੀਅੰਸ ਹੈ ਸਰ।
ਮੇਨ ਪ੍ਰੋਬਲਮ ਦਾ ਕਾਰਨ ਕੀ ਮੰਨਦੇ ਹੋ?
ਤੁਸੀਂ ਜੇਲ੍ਹ ਵੀ ਗਏ ਹੋ?
ਸਰ, ਮੇਨ ਪ੍ਰੋਬਲਮ ਇਹ ਹੈ ਕਿ ਅਸੀਂ ਜਿਹੜਾ ਗੁਨਾਹ ਕਰਤਾ ਇਹ ਸਰਕਾਰ ਦੇ ਵਿੱਚ ਕਿ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਉਠਾਈ। ਇਹ ਜਿਹੜੀ ਮੈਨੇਜਮੈਂਟ ਆ, 10 ਤੋਂ 15 ਲੱਖ ਰੁਪਇਆ ਮਹੀਨਾ, ਜਿਹਦਾ ਮੁੱਖ ਪਿੱਛੇ ਜੇ ਇਹਦਾ ਉਹ ਪਵਨ ਕੁਮਾਰ ਜੋ ਮਾਨਸਾ ਤੋਂ ਆ, ਇੱਕ ਗੁਰਮੇਲ ਸਿੰਘ ਠੇਕੇਦਾਰ ਜੋ ਮਾਨਸਾ ਤੋਂ ਆ, ਉਹ ਜਿਹੜੇ 10 ਤੋਂ 15 ਲੱਖ ਰੁਪਏ ਦਾ ਘਪਲਾ ਕਰ ਰਹੇ ਸੀ, ਜਿਹਦੇ ਮੈਂ ਆਵਾਜ਼ ਉਠਾਈ ਤੇ ਮਾਪਿਆਂ ਨੂੰ ਦੱਸਿਆ ਕਿ ਤੁਹਾਡੇ ਬੱਚਿਆਂ ਨੂੰ ਜਿਹੜੀਆਂ ਵਰਦੀਆਂ ਨੇ ਉਹ ਹਰ ਸਾਲ ਨਵੀਆਂ ਮਿਲਣੀਆਂ ਚਾਹੀਦੀਆਂ, ਜਿਹੜੀਆਂ ਕਿਤਾਬਾਂ ਨੇ ਉਹ ਪੁਰਾਣੀਆਂ ਦਿੱਤੀਆਂ ਜਾ ਰਹੀਆਂ, ਜੋ ਕਿ ਹਰ ਸਾਲ ਨਵੀਆਂ ਜਿਹੜੀਆਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਤੇ ਜਿਹੜੀਆਂ ਇਹਨਾਂ ਨੇ ਫੀਸਾਂ ਭਰਾਈਆਂ ਨੇ, ਉਹ ਫੀਸਾਂ ਕਾਨੂੰਨ ਮੁਤਾਬਕ, ਸਾਡੇ ਸਕੂਲਾਂ ਦੇ ਰੂਲਸ ਦੇ ਮੁਤਾਬਕ ਉਹ ਫੀਸਾਂ ਨਹੀਂ ਭਰਾ ਸਕਦੇ। ਇਸ ਕਰਕੇ ਮੈਂ ਸੱਚ ਦੀ ਗੱਲ ਜਦੋਂ ਕਰਦਾ ਸੀ ਤਾਂ ਮੈਨੇਜਮੈਂਟ ਨੂੰ ਉਹ ਗੱਲਾਂ ਜਿਹੜੀਆਂ ਚੁੱਭਦੀਆਂ ਸੀ, ਇਸ ਕਰਕੇ ਮੈਨੇਜਮੈਂਟ ਨੇ ਜਿਹੜਾ ਮੈਨੂੰ ਟਰਮੀਨੇਟ ਕੀਤਾ।
ਬੱਚਿਆਂ ਦੇ ਮਾਪਿਆਂ ਨੇ ਨਹੀਂ ਤੁਹਾਡਾ ਸਾਥ ਦਿੱਤਾ?
ਸਰ, ਬੱਚਿਆਂ ਦੇ ਮਾਪਿਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਜੀ।
ਜਦੋਂ ਅਸੀਂ ਇਹ ਆਵਾਜ਼ ਉਠਾਈ ਤਾਂ ਜਦੋਂ ਸਾਨੂੰ ਟੀਚਰਾਂ ਨੂੰ ਟਰਮੀਨੇਟ ਕੀਤਾ ਗਿਆ, ਬਾਕੀ ਟੀਚਰ ਵੀ ਸਾਡੇ ਨਾਲ ਬੈਠੇ, ਤਾਂ ਡੀਸੀ ਦਫ਼ਤਰ ਦੇ ਵਿੱਚ ਤਕਰੀਬਨ 500 ਮਾਪੇ ਤੇ ਉਹਨਾਂ ਦੇ ਦਸਤਖਤ ਤੇ ਖੁਦ 200-250 ਮਾਪੇ ਸਾਡੇ ਨਾਲ ਡੀਸੀ ਦਫ਼ਤਰ 'ਚ ਆਪਦੇ ਪ੍ਰੂਫਾਂ ਸਮੇਤ ਬਿਆਨ ਦਰਜ ਕਰਵਾ ਕੇ ਆਏ ਸੀ। ਤੇ ਉਹ ਜਿਹਦੀ ਰਿਪੋਰਟ ਦੇ ਵਿੱਚ ਡੀਸੀ ਸਾਹਿਬ ਨੇ ਇਨਕੁਆਇਰੀ ਕੀਤੀ, ਡੀਸੀ ਸਾਹਿਬ ਦੀ ਰਿਪੋਰਟ ਦੇ ਵਿੱਚ ਮੈਨੇਜਮੈਂਟ ਆ ਜਿਹੜੀ ਉਹ ਕਰੋੜਾਂ ਦੇ ਘਪਲੇ ਦੇ ਵਿੱਚ ਦੋਸ਼ੀ ਪਾਈ ਗਈ। ਉਹਦੇ ਵਿੱਚ ਸਾਬਤ ਹੋਇਆ ਕਿ ਜਿਹੜੀ ਮੈਨੇਜਮੈਂਟ ਆ ਉਹ ਕੈਸ਼ਬੈਕ ਕਰਵਾਉਂਦੀ ਆ ਟੀਚਰਾਂ ਤੋਂ, ਉਹਨਾਂ ਦੇ ATM ਜ਼ਬਤ ਕੀਤੇ ਹੋਏ ਆ, ਜਿਹੜੀ ਫੀਸ ਆ ਉਹ ਵੀ ਗੈਰ ਕਾਨੂੰਨੀ ਤਰੀਕੇ ਨਾਲ ਭਰਾਈ ਗਈ ਆ ਤੇ ਜਿਹੜੇ ਬੱਚਿਆਂ ਨੂੰ ਵਰਦੀਆਂ ਤੇ ਕਿਤਾਬਾਂ ਉਹ ਨਹੀਂ ਦਿੱਤੀਆਂ ਗਈਆਂ। ਇਸ ਕਰਕੇ ਮੈਨੇਜਮੈਂਟ ਆ ਜਿਹੜੀ ਉਹ ਸਬੂਤਾਂ ਦੇ ਵਿੱਚ ਦੋਸ਼ੀ ਪਾਈ ਗਈ 25 ਫਰਵਰੀ ਨੂੰ।
ਕੁਝ ਪੇਰੈਂਟਸ ਵੀ।
ਤੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ?
ਨਹੀਂ ਸਰ, ਸਾਨੂੰ ਉਮੀਦ ਸੀ ਕਿ ਕਾਨੂੰਨ ਆ ਜਿਹੜਾ ਸਾਡਾ ਵੀ ਕਾਨੂੰਨ ਤੋਂ ਹੁਣ ਭਰੋਸਾ ਉੱਠਦਾ ਜਾ ਰਿਹਾ ਕਿ ਕਾਨੂੰਨ ਜਾਂ ਇਹ ਸਰਕਾਰ ਆ ਜਿਹੜੀ, ਜਿਵੇਂ ਆਪਣੇ ਬਿਆਨਬਾਜ਼ੀਆਂ ਆਉਂਦੀਆਂ ਨੇ ਸੀਐਮ ਸਾਹਿਬ ਦੀਆਂ ਕਿ ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਦੇ ਮੁਤਾਬਕ ਚੱਲ ਰਹੇ ਹਾਂ, ਭ੍ਰਿਸ਼ਟਾਚਾਰ ਨਾਲ ਕੋਈ ਕੰਪਰੋਮਾਈਜ਼ ਨਹੀਂ, ਪਰ ਹੋਇਆ ਇੱਥੇ ਉਲਟ। ਜਿਹੜੇ ਅਧਿਆਪਕਾਂ ਨੇ, ਮਾਪਿਆਂ ਨੇ ਆਵਾਜ਼ ਉਠਾਈ ਸੀ, ਉਹ 2-2 3-3 ਮਹੀਨੇ ਜੇਲ੍ਹਾਂ ਕੱਟ ਕੇ ਆਏ ਨੇ, ਪਰ ਮੈਨੇਜਮੈਂਟ ਦੇ ਉੱਪਰ ਹਲੇ ਤੱਕ ਪਰਚਾ ਦਾਇਰ ਨਹੀਂ ਕੀਤਾ ਗਿਆ।
ਤੁਹਾਡੇ ਤੇ ਚਾਰਜੇਸ ਕੀ ਸੀ ਜਿਹੜਾ ਜੇਲ੍ਹ ਕੱਟ ਕੇ ਆਏ ਹੋ?
ਹੁਣ
ਸਰ, ਜਿਹੜੇ ਮੇਰੇ ਦੇ ਉੱਪਰ ਇਲਜ਼ਾਮ ਲੱਗੇ ਸਰ, ਜਿਵੇਂ ਸਰਕਾਰੀ ਜੌਬ ਦੇ ਵਿੱਚ।
ਨਹੀਂ, ਤੁਹਾਡੇ ਤੇ FIR ਤਾਂ ਲੌਜ ਹੋਈ ਹੋਣੀ ਨਾ?
ਵਿਘਨ ਪਾਉਣ,
ਹਾਂਜੀ,
ਹਾਂਜੀ ਸਰ, ਮੰਨ ਲਓ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਦੀਆਂ, ਮੰਨ ਲਓ
ਸਰਕਾਰੀ ਕੰਮ ਦੇ ਵਿਘਨ
ਸੰਘਰਸ਼ ਦੌਰਾਨ ਹੋਇਆ ਜੀ।
ਸੰਘਰਸ਼
ਸੰਘਰਸ਼ ਦੌਰਾਨ ਹੋਇਆ।
ਨਹੀਂ, ਉਹ ਦੋ ਦੱਸੋ ਨਾ ਸਾਰੀ ਗੱਲ।
ਦੌਰਾਨ ਹੀ। ਹਾਂ ਸਰ, ਜਿਹੜੇ ਮੇਰੇ ਉੱਪਰ, ਸਾਡੇ ਟੀਚਰਾਂ ਉੱਪਰ ਪਰਚੇ ਪਾਏ ਗਏ ਨੇ, ਉਹ ਦਰਅਸਲ ਬੇਬੁਨਿਆਦ ਪਰਚੇ ਪਾਏ ਗਏ ਨੇ। ਉਹ ਪਰਚਿਆਂ ਦੇ ਵਿੱਚ ਸਾਡੇ ਉੱਪਰ ਸਰਕਾਰੀ ਜਿਹੜੀ ਨੌਕਰੀ ਦੇ ਵਿੱਚ ਵਾਧਾ ਡਾਲਣ ਦੇ ਵਿੱਚ, ਡਿਊਟੀ ਦੇ ਵਿੱਚ ਜਾਂ ਪ੍ਰਿੰਸੀਪਲ ਮੈਡਮ ਨੂੰ ਘੇਰਨ ਦੇ ਜਿਹੜੇ ਦੋਸ਼ਾਂ ਦੇ ਵਿੱਚ ਸਾਡੇ ਉੱਪਰ ਜਿਹੜੇ ਮੁਕੱਦਮੇ ਦਰਜ ਕੀਤੇ ਗਏ ਨੇ।
ਹੁਣ ਤੁਹਾਡੀ ਮੰਗ ਕੀ ਹੈਗੀ ਹੈ? ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਜਾਂ ਅਗਲਾ ਐਕਸ਼ਨ ਕੀ ਹੈਗਾ ਤੁਹਾਡਾ?
ਮੰਗ ਕੀ ਹੈ? ਕੀ ਕੀ ਚਾਹੁੰਦੇ ਹੋ ਹੁਣ?
ਸਰ, ਸਾਡੀ ਮੰਗ ਹੈ ਜਿਹੜੀ ਉਹ ਜਿਹੜੀ ਪ੍ਰਸ਼ਾਸਨ ਨੂੰ ਪਹਿਲਾਂ ਹੀ ਪਤਾ, ਕਿਉਂਕਿ ਐਸਡੀਐਮ ਸਾਹਿਬ ਖੁਦ ਜਿਹੜਾ 12 ਤਰੀਕ ਨੂੰ, ਇਸੇ ਮਹੀਨੇ ਦੀ 12 ਤਰੀਕ ਨੂੰ ਉੱਥੇ ਵਾਅਦਾ ਕਰਕੇ ਆਏ ਸੀ ਟੀਚਰਸ ਨੂੰ ਕਿ ਜੇਕਰ ਤੁਸੀਂ ਧਰਨਾ ਉਠਾ ਲੈਂਦੇ ਹੋ ਤਾਂ 10 ਦਿਨਾਂ ਦੇ ਅੰਦਰ ਅੰਦਰ ਤਾਂ ਅਸੀਂ ਤੁਹਾਡੇ 71 ਦੇ 71 ਟੀਚਰਾਂ ਨੂੰ ਟਰਮੀਨੇਟ ਕਰ ਦਾਂਗੇ, ਜਿਹੜੇ ਪਰ ਸੌਰੀ ਬਹਾਲ ਕਰ ਦਿਆਂਗੇ, ਤੇ ਜਿਹੜੇ ਪਰਚੇ ਦਾਇਰ ਕੀਤੇ ਆ ਉਹ ਪਰਚੇ ਅਸੀਂ ਰੱਦ ਕਰਾਂਗੇ ਤੇ ਮੈਨੇਜਮੈਂਟ ਦੇ ਉੱਪਰ ਬਣਦੀ ਕਾਰਵਾਈ ਹੈ ਜਿਹੜੀ ਉਹ ਕਰਾਂਗੇ।
ਹਾਲ।
ਪਰ 10 ਦਿਨ ਬੀਤ ਜਾਣ ਦੇ ਬਾਵਜੂਦ ਪ੍ਰਸ਼ਾਸਨ ਆ ਜਿਹੜਾ ਉਹ ਘੂਕ ਸੁੱਤਾ ਪਿਆ ਤੇ ਹਲੇ ਤੱਕ ਕੋਈ ਕਾਰਵਾਈ ਮੈਨੇਜਮੈਂਟ ਉੱਪਰ ਨਹੀਂ ਹੋਈ, ਤੇ ਜਿਹੜੇ ਸਾਡੇ ਟੀਚਰ ਨੇ ਉਹਨਾਂ ਦੇ ਵਿੱਚੋਂ 71 ਦੇ 71 ਟੀਚਰਾਂ ਨੂੰ ਬਹਾਲ ਕਰਨ ਦੀ ਜਿਹੜੀ ਗੱਲਬਾਤ ਕਹੀ ਸੀ ਉਹ ਤੋਂ ਮੁੱਕਰ, ਬਿਲਕੁਲ ਸਾਫ਼ ਜਿਹੜਾ ਪ੍ਰਸ਼ਾਸਨ ਆ ਉਹ ਮੁੱਕਰ ਚੁੱਕਿਆ।
ਨਹੀਂ, ਪਰ ਸਾਨੂੰ ਜਿਹੜਾ ਪਤਾ ਲੱਗਿਆ ਵੀ ਜਿਹੜੀ ਇੱਥੋਂ ਪ੍ਰਸ਼ਾਸਨ ਹੈ, ਜਿਹੜੇ ਚੌਹਾਂ ਨੂੰ ਛੱਡ ਕੇ ਬਾਕੀਆਂ ਨੂੰ ਬਹਾਲ ਕਰਨਾ ਚਾਹੁੰਦੀ ਹੈ, ਕੀ ਸੱਚੀ ਹੈ ਗੱਲ?
ਨਹੀਂ ਜੀ,
ਬਿਲਕੁਲ ਸਰ, ਉਹਦੇ ਵਿੱਚ 65 ਟੀਚਰ ਨੇ ਜਿਹੜੇ ਉਹਨਾਂ ਨੂੰ ਬਹਾਲ ਕਰਨਾ ਚਾਹੁੰਦੇ ਨੇ। ਉਹ 5 ਟੀਚਰ ਨੇ ਜਿਹੜੇ ਉਹਨਾਂ ਨੂੰ ਇਹ ਆਧਾਰ ਬਣਾ ਕੇ ਕਿ ਇਹਨਾਂ ਦੇ ਉੱਪਰ ਪਰਚੇ ਨੇ, ਯਾਨੀ ਕਿ ਉਹ ਇਹ ਦਿਖਾਉਣਾ ਚਾਹੁੰਦੇ ਨੇ।
ਤੁਸੀਂ ਇਹ ਸਮਝਦੇ ਹੋ ਕਿ ਜਦੋਂ ਤੱਕ ਤੁਹਾਡੇ ਤੇ ਪਰਚਾ ਜਿਹੜਾ ਰਹੇਗਾ ਵੀ ਤੁਹਾਨੂੰ ਬਹਾਲ ਕਰ ਦੇਣਗੇ ਪ੍ਰਸ਼ਾਸਨ, ਤੁਹਾਨੂੰ ਲੱਗਦਾ ਇਹ ਗੱਲ?
ਸਰ, ਜਦੋਂ ਸਾਡੇ ਉੱਪਰ ਪਰਚੇ ਬੇਬੁਨਿਆਦ ਨੇ।
ਜਦੋਂ ਤੱਕ ਪਰਚਾ ਨਹੀਂ ਤੁਹਾਡਾ ਹੱਲ ਹੁੰਦਾ ਉਦੋਂ ਤੱਕ।
ਤੁਹਾਡੀ ਗੱਲ ਦਾ ਜਵਾਬ ਮੈਂ ਦੇ ਦੇਣਾ ਜੇ ਸਪੋਰਟਰ ਹੈ।
ਜੀ।
ਦੇਖੋ, ਜੇ ਪਰਚੇ ਦੀ ਗੱਲ ਹੈ, ਮਤਲਬ ਕੀ ਹੈ, ਇਹ ਆਗੂ ਉਹਨਾਂ ਦਾ ਸਾਰਾ ਜਥੇਬੰਦੀ ਦਾ ਆਗੂ ਨੂੰ ਬਾਹਰ ਰੱਖ ਕੇ ਜਥੇਬੰਦੀ ਤੋੜਨੀ ਹੈ। ਜਦੋਂ ਜਥੇਬੰਦੀ ਟੁੱਟ ਗਈ, ਅੰਦਰ ਨੂੰ ਹੌਲੀ ਹੌਲੀ ਕੱਢ ਦੇਣਗੇ ਸਾਰਿਆਂ ਨੂੰ ਬਾਹਰ। ਜਿਹੜੀ ਉਹਨੇ ਚਿੱਠੀ ਕੱਢੀ, ਜਿਹਦੇ ਕਹਿੰਦੇ ਉਹਨੇ ਨੂੰ ਆ ਕੇ ਭਰਤੀ ਕਰੋ, ਉਹਦੇ 'ਚ ਇਹੀ ਸਭ ਲਿਖਿਆ ਹੋਇਆ ਕਿ ਤੁਹਾਨੂੰ ਜੇ ਤੁਸੀਂ ਕੋਈ ਅੰਦਰ ਕੋਈ ਉਹੋ ਜਿਹੀ ਹਰਕਤ ਕਰੋਗੇ, ਤੁਹਾਨੂੰ 24 ਘੰਟੇ ਦੇ ਨੋਟਿਸ ਅਸੀਂ ਬਾਹਰ ਕੱਢ ਦਾਂਗੇ, ਮਹੀਨੇ ਦੇ ਨੋਟਿਸ ਅਸੀਂ ਜਿਹਨੂੰ ਮਰਜ਼ੀ ਬਾਹਰ ਕੱਢ ਸਕਦੇ ਆਂਗੇ। ਇਹ ਤਾਂ ਲਾਈਨ ਲੱਗਣੀ ਜਿਹਨਾਂ ਵੱਲ ਜਿਹਨੇ ਗੁਲਾਮ ਰਹਿ ਕੇ ਉਹਨਾਂ ਦੇ ਮੁਲਾਜ਼ਮਾਂ ਦੇ ਤੌਰ ਤੇ ਨੌਕਰੀ ਕਰਨੀ ਹੈ, ਗੁਲਾਮਾਂ ਦੇ ਤੌਰ ਤੇ ਉਹ ਸਕੂਲ ਦੇ ਅੰਦਰ ਹੋਣਗੇ, ਜਿਹਨੇ ਅਣਖ ਦੇ ਤੌਰ ਤੇ ਨੌਕਰੀ ਕਰਨੀ ਹੈ ਉਹ ਸਕੂਲ ਚੋਂ ਬਾਹਰ ਹੋਣਗੇ।
ਹੁਣ ਅਗਲਾ ਐਕਸ਼ਨ ਕੀ ਹੈ ਤੁਹਾਡਾ ਅੱਜ ਤੁਸੀਂ?
ਐਕਸ਼ਨ ਦਾ ਐਲਾਨ ਕਰ ਦਿਓ
ਇੱਕ ਮਿੰਟ।
ਅਗਲਾ ਐਕਸ਼ਨ,
ਹਾਂਜੀ।
ਹਾਂਜੀ।
ਜਿਹੜਾ ਅਗਲਾ ਐਕਸ਼ਨ ਆ ਜੀ, ਅੱਜ ਅਸੀਂ ਇਸੇ ਕਰਕੇ ਪ੍ਰੈਸ ਕਾਨਫਰੰਸ ਬੁਲਾਈ ਆ ਕਿ ਅੱਜ ਅਸੀਂ ਸਾਰੀਆਂ ਭਰਾਤਰੀ ਜਥੇਬੰਦੀਆਂ, ਜਿਹੜੀਆਂ 12-13 ਜਥੇਬੰਦੀਆਂ ਸਾਡੇ ਨਾਲ ਖੜੀਆਂ ਨੇ, ਸਾਡੀ ਸਪੋਰਟ ਤੇ ਖੜੀਆਂ ਨੇ, ਖਾਸ ਕਰਕੇ ਬੀਕੇਯੂ ਉਗਰਾਹਾਂ ਤੇ ਡੀਟੀਐਫ ਤੇ ਬਾਕੀ ਮੁਲਾਜ਼ਮ ਜਥੇਬੰਦੀਆਂ, ਅਸੀਂ ਇਹਨਾਂ ਨੂੰ ਅੱਜ ਸੱਦਾ ਪੱਤਰ ਦਿੱਤਾ ਸੀ।
ਤੁਸੀਂ, ਅਗਲਾ ਐਲਾਨ ਕਰ ਦਿਓ।
ਜਿਹੜਾ ਅਗਲਾ ਪ੍ਰੋਗਰਾਮ ਆ ਸਾਡਾ 31 ਤਰੀਕ ਨੂੰ ਦੁਬਾਰੇ ਅਸੀਂ ਜਿਹੜਾ ਧਰਨਾ ਗਾ ਉਹ ਸਕੂਲ ਦੇ ਸਾਹਮਣੇ ਸਟਾਰਟ ਕਰਨ ਜਾ ਰਹੇ ਹਾਂ, ਕਿਉਂਕਿ ਅਸੀਂ ਸਮਝਦੇ ਹਾਂ ਕਿ ਸਾਡੇ ਨਾਲ ਧੋਖਾ ਕੀਤਾ ਪ੍ਰਸ਼ਾਸਨ ਨੇ। ਮੈਨੇਜਮੈਂਟ ਤਾਂ ਕਰਪਟ ਹੈਗੀ ਸੀ, ਭ੍ਰਿਸ਼ਟਾਚਾਰ ਕਰ ਹੀ ਰਹੀ ਸੀ ਤੇ ਐਸਡੀਐਮ ਸਾਹਿਬ ਕੋਲੇ ਪ੍ਰਬੰਧ ਆ ਗਿਆ। ਜਦੋਂ ਸਾਰਾ ਕੁਝ ਪਤਾ ਉਹਨਾਂ ਨੂੰ, ਡੀਸੀ ਨੇ ਆਪਦੀ ਰਿਪੋਰਟ ਤਿਆਰ ਕੀਤੀ ਆ, ਤਾਂ ਫਿਰ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਦਾ ਸਵਾਲ ਉੱਠਦਾ, ਅੱਜ ਬਠਿੰਡੇ ਵਿੱਚ ਆਏ ਹੋਏ ਨੇ ਮੁੱਖ ਮੰਤਰੀ ਸਾਹਿਬ, ਕਿ 4 ਮਹੀਨੇ ਹੋ ਗਏ ਸਾਨੂੰ ਬੈਠਿਆਂ ਨੂੰ, ਪੰਜਾਬ ਦੇ ਇਕੱਲੇ ਇਕੱਲੇ ਮੰਤਰੀ ਕੋਲੇ, ਇਕੱਲੇ ਇਕੱਲੇ ਐਮਐਲਏ ਕੋਲੇ ਇਸ ਚੀਜ਼ ਦਾ ਜਿਹੜਾ ਮੁੱਦੇ ਦਾ ਪਤਾ ਹੈ, ਸਾਰਾ ਕੁਝ ਪਤਾ ਉਹਨਾਂ ਨੂੰ, ਡਿਟੇਲ ਹੈਗੀ ਹੈ, ਜਾਣਕਾਰੀ ਹੈਗੀ ਹੈ ਸਕੂਲ ਦੇ ਮਸਲੇ ਬਾਰੇ, ਤਾਂ ਸਾਡਾ ਜਿਹੜਾ ਸੋਲਵ ਕੀ ਆ ਉਹ ਕਿਉਂ ਨਹੀਂ ਕੀਤਾ ਜਾਂਦਾ? ਇਹ ਸੰਦੀਪ ਸਿੰਘ ਨੂੰ ਕਿੱਥੇ ਤਾਂ ਉਹਨਾਂ ਨੇ ਸਨਮਾਨਿਤ ਕਰਨਾ ਸੀ ਵੀ ਭ੍ਰਿਸ਼ਟਾਚਾਰ ਦੇ ਖਿਲਾਫ ਇਹ ਬੰਦੇ ਨੇ ਆਵਾਜ਼ ਬੁਲੰਦ ਕੀਤੀ ਆ। ਸਾਡੀਆਂ ਤਨਖਾਹਾਂ ਕੱਟੀਆਂ ਗਈਆਂ, ਸਾਨੂੰ ਟੌਰਚਰ ਕੀਤਾ ਗਿਆ, ਸਾਡੇ ਤੇ ਕਰੈਕਟਰ ਤੇ ਸਾਡੇ ਤੇ ਉਂਗਲਾਂ ਉਠਾਈਆਂ ਗਈਆਂ, ਜਿਹੜੇ ਤੇ ਦੋਸ਼ ਲਾ ਕੇ ਸਾਨੂੰ ਜਿਹੜਾ ਬਾਹਰ ਕੱਢਿਆ ਗਿਆ ਇਹਨਾਂ ਨੂੰ। ਤੇ ਉਹਦੇ ਬਾਵਜੂਦ ਪ੍ਰਸ਼ਾਸਨ ਕਿਉਂ ਪੱਖ ਪੂਰ ਰਿਹਾ ਮੈਨੇਜਮੈਂਟ ਦਾ? ਮੈਨੇਜਮੈਂਟ ਤਾਂ ਕਰਨੀ ਕਰਨੀ ਸੀ ਤੇ ਪ੍ਰਸ਼ਾਸਨ ਕਿਉਂ ਕਰ ਰਿਹਾ? ਤਕਰੀਬਨ 2 ਮਹੀਨੇ ਹੋ ਗਏ ਤੇ ਪ੍ਰਸ਼ਾਸਨ ਦੇ ਕੋਲ ਪ੍ਰਬੰਧ ਆਏ ਨੂੰ, ਉਹ ਕਿਉਂ ਨਹੀਂ ਸੋਲਵ ਕਰ ਰਿਹਾ?
ਹੁਣ ਤੁਸੀਂ ਧਰਨਾ ਕਹਿ ਰਹੇ, ਧਰਨਾ ਲਾਉਣਾ 31 ਤੋਂ, ਸਕੂਲ ਤਾਂ ਬੰਦ ਨੇ ਹੁਣ, ਫਿਰ ਸਕੂਲ ਬੰਦ, ਸਕੂਲ ਮੂਹਰੇ ਲਾਉਂਗੇ ਧਰਨਾ?
ਸਕੂਲ ਬੰਦ ਹੋਣ ਜੀ, ਅਸੀਂ ਤਾਂ 13 ਮਾਰਚ ਤੱਕ ਅਸੀਂ ਸਕੂਲ ਦੇ ਵਿੱਚ ਔਨ ਡਿਊਟੀ ਕੀਤੀ ਆ, 8 ਤੋਂ ਲੈ ਕੇ 3 ਵਜੇ ਤੱਕ, 9 ਤੋਂ 3 ਵਜੇ ਤੱਕ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਰਹੇ। ਜਿਹੜੇ ਸਾਡੇ ਐਲੀਗੇਸ਼ਨ ਲੱਗਦੇ ਨੇ ਵੀ ਬੱਚਿਆਂ ਦਾ ਨੁਕਸਾਨ ਕੀਤਾ, ਅਸੀਂ ਬੱਚਿਆਂ ਦਾ ਨੁਕਸਾਨ ਬਿਲਕੁਲ ਨਹੀਂ ਕੀਤਾ। 13 ਮਾਰਚ ਤੱਕ ਪੇਪਰ ਖਤਮ ਹੋਏ, 17 ਮਾਰਚ ਨੂੰ ਅਸੀਂ ਦੁਬਾਰਾ ਜਿਹੜਾ ਦਿਨ ਰਾਤ ਦਾ ਧਰਨਾ ਸਟਾਰਟ ਕੀਤਾ ਸੀਗਾ। ਠੀਕ ਹੈ ਜੀ। 5 ਅਪ੍ਰੈਲ ਨੂੰ ਉਹਨਾਂ ਨੇ ਸਾਨੂੰ ਲਾਠੀ ਚਾਰਜ ਕਰਕੇ ਸਾਡਾ ਟੈਂਟ ਪਟਾ ਦਿੱਤਾ ਗਿਆ। ਉਸ
ਪਿੰਡ ਵਾਲਿਆਂ ਨੇ ਤੁਹਾਡਾ ਵਿਰੋਧ ਕੀਤਾ ਉਦੋਂ ਕਈ ਥਾਵਾਂ ਤੇ,
ਨਹੀਂ ਜੀ, ਉਹ ਮੈਨੇਜਮੈਂਟ ਦੇ ਕਰਿੰਦੇ ਸੀਗੇ ਸਾਰੇ, ਉਹ ਸਾਰੇ ਜੀ ਸਾਰੇ ਪੇਡ ਬੰਦੇ ਸੀਗੇ, ਕੋਈ ਸਾਰੇ ਪੋਲੀਟੀਕਲ ਬੰਦੇ ਸੀ, ਜਿਨ੍ਹਾਂ ਦੇ ਖਾਸ ਕਰਕੇ ਜਿਨ੍ਹਾਂ ਦੇ ਇੱਕੇ ਦਿਨ 'ਚ 23 ਜਨਵਰੀ ਨੂੰ ਇੱਕੇ ਦਿਨ 'ਚ 25 ਤੋਂ 30 ਅਧਿਆਪਕ ਅੰਦਰ ਵਾੜੇ ਪਿਛਲੇ ਗੇਟ, ਉਹ ਸਾਰੇ ਪੋਲੀਟੀਕਲ ਬੰਦਿਆਂ ਦੇ ਜਿਹੜੇ ਮੈਨੇਜਮੈਂਟ ਦੇ ਖਾਸ ਆਪਦੇ ਬੰਦੇ ਸੀਗੇ, ਉਹਨਾਂ ਦੇ ਬੰਦੇ ਸੀ, ਉਹੀ ਬੰਦੇ ਸਾਡੇ ਅੰਦਰ।
ਯੂਨੀਅਨ ਦਾ ਵੀ ਵਿਰੋਧ ਕੀਤਾ ਕਈ ਥਾਵਾਂ ਤੇ, ਇੱਥੇ ਵੀ ਆਏ।
ਦੇਖੋ, ਇਹਦੇ ਵਿੱਚ ਹੈਰਾਨੀ ਦੀ ਗੱਲ ਇਹ ਹੈਗੀ, ਸਾਡਾ ਵਿਰੋਧ ਕੀਤਾ, ਸਾਨੂੰ ਕਹਿੰਦੇ 500 ਗਜ ਦੀ ਦੂਰੀ ਤੋਂ ਬਾਹਰ ਧਰਨਾ ਲਾਓ, ਤੇ ਪ੍ਰਸ਼ਾਸਨ ਨੇ, ਬਠਿੰਡੇ ਦੇ ਪ੍ਰਸ਼ਾਸਨ ਡੀਐਸਪੀ ਨੇ, ਡੀਐਸਪੀ ਦੀ ਮੌਜੂਦਗੀ ਦੇ ਵਿੱਚ ਅੰਦਰ ਟੈਂਟ ਲੱਗਦਾ ਰਿਹਾ, ਉਹੀ ਬੰਦੇ ਲਾਉਂਦੇ ਰਹੇ, ਪੋਲੀਟੀਕਲ ਬੰਦੇ ਨੇ ਉਹ ਸਾਰੇ ਸਾਡੇ ਉਲਟ ਸੀ।
ਜਿਹੜੇ ਤੁਹਾਡੇ ਉਲਟ ਸੀ ਪਿੰਡ ਵਾਲੇ, ਉਹ ਕਹਿੰਦੇ ਸੀ ਪਿੰਡ ਵਾਲੇ ਆ ਅਸੀਂ।
ਦੇਖੋ ਜੇ
ਜੇ ਇਹਨਾਂ ਦੀ ਸਪੋਰਟ ਦੀ ਗੱਲ ਕਹਿਣੀ ਹੈ, ਅਸੀਂ ਰਾਮਪੁਰੇ ਸੱਦਾ ਦਿੱਤਾ, ਜਦੋਂ ਇਹਨਾਂ ਨੇ ਜ਼ਬਰ ਕੀਤਾ ਅਸੀਂ ਸਪੋਰਟ ਦੇ ਕੇ ਸਾਡੇ ਤੇ ਵੀ ਕੀਤਾ।
ਕੱਲੇ।
ਸਿੰਘ, ਜੇਕਰ ਤੁਸੀਂ ਗੱਲ ਕਰਦੇ ਹੋ ਵਿਰੋਧ ਦੀ, ਤਾਂ ਫਿਰ ਮੈਂਬਰ ਸਾਡੇ ਨਾਲ ਖੜੇ ਨੇ।
ਜੇ ਤੁਹਾਨੂੰ ਜੁਆਇਨ ਕਰਾਉਂਦੇ ਆ, ਇਹਨਾਂ ਚਾਰਾਂ ਨੂੰ ਜਾਂ ਪੰਜਾਂ ਨੂੰ ਨਹੀਂ ਕਰਾਉਂਦੇ, ਬਾਕੀ ਜੁਆਇਨ ਕਰਨਗੇ?
ਨਹੀਂ ਜੀ, ਅਸੀਂ ਨਹੀਂ ਜੁਆਇਨ ਕਰਨਾ। ਅਸੀਂ
ਅੱਛਾ ਵੀ ਇੱਕ ਜੇ ਸਾਰੇ ਜੁਆਇਨ ਕਰਾਉਣਗੇ ਤਾਂ ਤੁਸੀਂ ਜੁਆਇਨ ਕਰੋ?
ਇਹਨਾਂ ਦਾ ਦੋਸ਼ ਕੀ ਹੈ? ਦੋਸ਼ ਇਹਨਾਂ ਦਾ ਇਹੀ ਹੈ ਵੀ ਭ੍ਰਿਸ਼ਟਾਚਾਰ ਨੂੰ ਇਹ ਆਗੂ ਸੀਗੇ, ਇਹ ਮੂਹਰੇ ਅਗਵਾਈ ਕੀਤੀ ਇਹਨਾਂ ਨੇ, ਇਹਨਾਂ ਦਾ ਗੁਨਾਹ ਇਹ ਹੈ, ਇਸ ਕਰਕੇ ਸਾਨੂੰ ਸਜ਼ਾ ਮਿਲ ਰਹੀ ਹੈ।
ਤੁਸੀਂ ਇੱਕ ਜੁੱਟ ਹੈਗੇ ਉਹਨਾਂ ਚਿਰ ਜਿੰਨਾ ਚਿਰ ਸਾਰਿਆਂ ਨੂੰ ਜੁਆਇਨ ਨਹੀਂ ਕਰਾਇਆ ਜਾਂਦਾ। ਇਹ 31 ਤੋਂ ਧਰਨਾ ਸ਼ੁਰੂ ਹੋ ਰਿਹਾ, ਗੱਲ ਇਹ ਹੈਗੀ ਹੈ ਮੇਨ।
ਬਿਲਕੁਲ ਜੀ, ਬਿਲਕੁਲ ਜੀ। ਮੈਨੇਜਮੈਂਟ ਨੂੰ ਕਿਉਂ ਛੱਡਿਆ ਜਾ ਰਿਹਾ? ਉਹਨਾਂ ਤੇ ਪਰਚਾ ਦਰਜ ਕਿਉਂ ਨਹੀਂ ਕੀਤਾ ਜਾ ਰਿਹਾ? ਭਗਵੰਤ ਮਾਨ ਮੁੱਖ ਮੰਤਰੀ ਇਹ ਕਹਿੰਦਾ ਭ੍ਰਿਸ਼ਟਾਚਾਰ ਦੇ ਸੀ ਰਮਨ ਅਰੋੜੇ ਤੇ ਵਿਜੇ ਸਿੰਗਲਾ ਦੀ ਕਾਰਵਾਈਆਂ ਕੀਤੀਆਂ ਨੇ। ਉਹੀ ਵਿਜੇ ਸਿੰਗਲਾ ਸਾਡੇ ਪਿਛਲੇ ਸਾਲ ਸਕੂਲ ਦੇ ਵਿੱਚ ਜਦੋਂ ਅਸੀਂ ਕੇਸ ਲਾਇਆ ਪੇਪਰਾਂ ਦੌਰਾਨ ਪਿਛਲੇ ਫਰਵਰੀ ਮਹੀਨੇ ਦੇ ਵਿੱਚ AK-47 ਵਾਲੇ ਸਿਕਿਉਰਿਟੀ ਗਾਰਡ ਲੈ ਕੇ ਸਾਨੂੰ ਡਰਾਉਣ ਧਮਕਾਉਣ ਆਇਆ ਉਹੀ ਵਿਜੇ ਸਿੰਗਲਾ, ਜਿਹੜਾ ਅੱਜ ਜਦੋਂ ਸਵਾਲ ਕਰਦੇ ਨੇ ਕਿਸਾਨ ਜਥੇਬੰਦੀਆਂ ਵਾਲੇ, ਜਦੋਂ ਹਲਕਿਆਂ ਦੇ ਵਿੱਚ ਜਾਂਦੇ ਨੇ ਉਹ ਸਿੱਖਿਆ ਝੂਠੀ ਸਿੱਖਿਆ ਕ੍ਰਾਂਤੀ ਨੂੰ ਨਾਲ ਲੈ ਕੇ, ਉਹ ਉਦੋਂ ਸਵਾਲ ਕਰਦੇ ਨੇ ਤੇ ਉਦੋਂ ਕਹਿੰਦੇ ਨੇ ਸਾਡੇ ਤਾਂ ਹਲਕਾ ਨਹੀਂ, ਉਹ ਸਾਨੂੰ ਮਸਲੇ ਦਾ ਨਹੀਂ ਪਤਾ। ਮਸਲੇ ਦਾ ਜਦੋਂ ਉਦੋਂ ਸਕੂਲ ਦੇ ਵਿੱਚ ਆਏ ਸੀ, ਉਦੋਂ ਉਹਨਾਂ ਨੂੰ ਪਤਾ ਨਹੀਂ ਸੀ ਮਸਲੇ ਦਾ। ਉਹ ਸਾਨੂੰ ਡਰਾਉਣ ਧਮਕਾਉਣ ਪਹਿਲੇ ਦਿਨ ਤੋਂ ਹੀ ਲੱਗੇ ਹੋਏ ਨੇ।
ਠੀਕ ਹੈ ਜੀ।